ਪੁਰਾਣੀ ਰਣਜੀਤ ਨੂੰ ਲੈ ਕੇ ਨੌਜਵਾਨ ਨੂੰ ਕਰੰਟ ਲਾ ਕੇ ਪਿੰਡ ਦੇ ਕੁਝ ਨੌਜਵਾਨਾਂ ਨੇ ਕੀਤਾ ਬੇਰਹਿਮੀ ਨਾਲ ਕਤਲ ਤਨਦਸਦੀ ਕੇ ਮਾਮਲਾ ਪਿੱਖੀਵੈਂਟ ਦਾ ਹੈ ਜਿੱਥੇ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ ਜਿੱਥੇ ਨੌਜਵਾਨ ਦੀ ਪਛਾਣ ਗੁਰਜੀਤ ਸਿੰਘ ਵਜੋਂ ਹੋਈ ਹੈ ਦਿਖਾਉਂਦੇ ਆ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਜੀ ਮੇਰਾ ਵੱਡਾ ਬਰਾਦਰ ਸੀ ਤੇ ਇਹ ਆਪਣਾ ਸਾਡੇ ਲਾਗੇ ਆ ਵੀ ਨਾਲ ਹੀ ਆਪਣੀ ਇਹਨਾਂ ਦੀ ਪਹਿਲੀ ਹੈ ਜ਼ਿੰਮੇਵਾਰਾਂ ਦੀ ਤੇ ਇਹ ਸਾਨੂੰ 8-10 ਦਿਨ ਤੋਂ ਪਹਿਲਾਂ ਇਹ ਧੋਖੇ ਮਿਲਦੀਆਂ ਰਹੀਆਂ ਸੀ ਕਿ ਇਹ ਕਿਤੇ ਪਹਿਲਾਂ ਸਾਡੇ ਕਿਤੇ ਮਾੜਾ ਮੋਟਾ ਹੋਈ ਸੀ ਕਿਤੇ ਬੋਲ ਬਾਣੀ ਤੇ ਉਹ ਤੋਂ ਜ਼ਿਆਦਾ ਨਹੀਂ ਕੁਝ ਵੀ ਆ ਤੇ ਇਹਨਾਂ ਨੇ ਉਸ ਤੋਂ ਬਾਅਦ 8-10 ਦਿਨਾਂ ਬਾਅਦ ਪਹਿਲਾਂ ਇਹਨੂੰ ਇਹ ਆਪਣਾ ਹੈਗਾ ਬੈਂਕਿੰਗ ਜਾਂਦੀ ਸੜਕ ਉਹਦੇ ਤੇ ਇਹਨੂੰ ਘੇਰਿਆ 8 ਦਿਨ ਪਹਿਲਾਂ ਫਿਰ ਇਹ ਕਹਿੰਦੇ ਕਿ ਅੱਜ ਤੇ ਪੁੱਤ ਬਾਈਆਂ ਕੱਲ ਫੇਰ ਕਿਤੇ ਦਿਨ ਵੇਖਾਂਗੇ ਤੇ ਹੁਣ ਅਸੀਂ ਰਾਜ ਮੰਤਰੀ ਦਾ ਵਿੱਚ ਕੰਮ ਕਰਦੇ ਹਾਂ ਤੇ ਅਸੀਂ ਸਵੇਰੇ ਸਾਰੇ ਕੰਮ ਤੇ ਗਏ ਹਾਂ ਤੇ ਸਾਨੂੰ 4 ਵਜੇ ਫੋਨ ਆਇਆ ਕਿ ਤੁਹਾਡੇ ਭਰਾ ਦੀ ਡੈੱਡ ਬੋਡੀ ਪਈ ਆ ਆਪਣੀ ਰੋਈ ਦੇ ਤੇ ਇਹ ਮੇਰੇ ਭਰਾ ਨੂੰ ਮਾਰ ਕੇ ਕਿਹਦੇ ਘਰੇ ਪ੍ਰਸਨ ਲਾਈਆਂ ਆ ਇਹੜਾ ਮਾਸ ਆ ਇਹ ਸਾਰਾ ਲੱਥਾ ਇੱਥੇ ਵੀ ਉਹਦੇ ਆ ਫਾ ਦਿੱਤਾ ਵਾ ਅੱਖਾਂ ਦੇ ਵਿੱਚ ਉਹਦੇ ਤਿਆ ਪਾਇਆ ਫਿਰ ਇੱਥੇ ਖੁਚਾਂ ਦੇ ਵਿੱਚ ਵੀ ਸਾਰਾ ਕੁਝ ਮਾਸ ਲੱਥਾ ਪਾਇਆ ਉਹਨਾਂ ਦਾ ਇਹਨਾਂ ਪ੍ਰਸ਼ਾਂ ਲਾਈਆਂ ਕਰੰਟ ਲਾਇਆ ਬੜੀ ਬੇਰਹਿਮੀ ਦੇ ਨਾਲ ਮਾਰਿਆ ਨਾਮ ਹੈਗਾ ਜੀ ਜਰਮਜੀਤ ਸਿੰਘ ਤੇ ਇੱਕ ਹੈਗਾ ਵਾ ਆਪਣਾ ਅੱਜੂ ਇਹ ਬੂਟਾ ਸਿੰਘ ਦੇ ਮੁੰਡੇ ਆ ਆ ਮਾੜੀ ਵਾਲੇ ਰਾਹ ਦੇ ਉੱਤੇ ਇਹਨਾਂ ਦੀ ਬੈਗ ਹੈ ਜੀ ਇੱਕ ਵੀਜੀ ਤੁਸੀਂ ਇੱਕ ਮਿੰਟ ਕੀ ਮੰਗ ਕਰਦੇ ਵੀਜੀ ਤੁਸੀਂ ਵੀਜੀ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਕੀ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਦੇ ਫੁੱਲ ਸਾਨੂੰ ਇਹੋ ਹੀ ਉਮੀਦ ਇਹਨਾਂ ਤੋਂ ਵੀ ਜੇ ਇਹਨਾਂ ਨੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ ਜੀ ਇਹ ਪੁਲਿਸ ਮੌਕੇ ਤੇ ਆਈ ਜੀ ਹਾਂਜੀ ਆਈ ਆ ਜੀ ਤੇ ਵੀਰ ਜੀ ਵੀਰ ਦੀ ਉਮਰ ਕਿੰਨੀ ਸੀ ਕਿਤੇ ਵਿਆਹੇ ਸੀ ਹਾਂਜੀ ਮਾਰੜ ਹੈ ਗਿਆ ਜੀ 1.5 ਸਾਲ ਹੋ ਗਿਆ ਉਹਨਾਂ ਦੇ ਵਿਆਹ ਹੋਏ ਨੂੰ ਫਿਰ ਬੱਚਾ ਜੀ ਬੱਚਾ ਨਹੀਂ ਹੈਗਾ ਜੀ ਗੁਰਵਿੰਦਰ ਸਿੰਘ ਪਿੰਡ ਮੇਰਾ ਪਲੇਰ ਆ ਸਾਡੀ ਪਹਿਲਾਂ ਇਹਨਾਂ ਨਾਲ ਇੱਕ ਦੋ ਵਾਰ ਜੇ ਝਗੜਾ ਆਇਆ ਜੀ ਠੀਕ ਆ ਤੇ ਇਹ ਕੋ ਕੱਲ ਪਰਸੋਂ ਥੇ ਝਗੜੇ ਆ ਤੇ ਉਸ ਝਗੜੇ ਦੇ ਵਿੱਚ ਕਿਸੇ ਬੰਦੇ ਨੂੰ ਕਹਿੰਦੇ ਕਿ ਅਸੀਂ 2 ਘਰੇ ਵੇਚ ਕੇ ਤੇ ਇਹਨਾਂ ਦੇ ਲਾਉਨੇ ਆ ਠੀਕ ਆ ਜਿੰਨਾ ਦਾ ਝਗੜਾ ਰਾਇ ਕੀ ਨਾਮ ਝਗੜਾ ਜੀ ਇਹ ਆਪਣੇ ਮਾੜੀ ਵਾਲੇ ਜੀ ਨਾਮ ਜੂ ਤੇ ਜਰਮਨ ਤੇ ਜਿਹੜਾ ਵੀਰ ਦਾ ਕਤਲ ਹੋਇਆ ਹੈ ਤੁਹਾਡਾ ਕੀ ਲੱਗਦਾ ਸੀ ਬ੍ਰਦਰ ਹੈ ਜੀ ਛੋਟਾ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਜੀ ਮੈਂ ਤਾਂ ਕੰਮ ਤੇ ਗਿਆ ਜੀ ਫੋਨ ਗਿਆ ਸਨ ਆਪਾਂ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਆ ਤੁਸੀਂ ਮੌਕੇ ਤੇ ਕੀ ਵੇਖਿਆ ਜੀ ਮੌਕੇ ਤੇ ਗਏ ਜਾ ਕੇ ਵੇਖਿਆ ਜੀ ਲੱਤਾਂ ਬੰਨੀਆਂ ਆਆਂ ਬਾਹਾਂ ਬੰਨੀਆਂ ਆ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਨੂੰ ਤੇ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਜੀ ਹਾਂਜੀ ਕੀ ਮੰਗ ਕਰਦੇ ਤੁਸੀਂ ਮੰਗ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਵੀਰ ਵਿਆਹ ਸੀ ਹਾਂਜੀ ਕਿੰਨੇ ਸਾਲਾਂ ਦਾ ਸੀ ਇਹ ਕੋਈ 3-4 25 ਸਾਲ ਦੀ ਮੋਰੇ ਜੀ ਤੇ ਕੋਈ ਬੱਚਾ ਵੀ ਸੀ ਬੱਚਾ ਨਹੀਂ ਕੋਈ ਵਿਆਹ ਨੂੰ ਕਿੰਨੇ ਚਿਰ ਹੋ ਗਿਆ 4-5-6 ਮਹੀਨੇ ਹੋ ਗਏ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਦੋਸ਼ੀਆਂ ਸਜ਼ਾ ਮੰਗੀ। ਦੇਖੋ ਜੀ ਮੈਂ ਤੇ ਇਹੋ ਕਹਿਣਾ ਚਾਹਣਾ ਵਾਂ ਕਿ ਅੱਜ ਜਿਹੜਾ ਇੱਕ ਨੌਜਵਾਨ 6 ਫੁੱਟ ਦਾ ਜਵਾਨ ਮੇਰੇ ਮਾਮੇ ਸੌਰੇ ਜੀ ਦਾ ਬੇਟਾ ਸੀ। ਮੈਂ ਤਰਨ ਤਾਰਨ ਵਾਸਤੇ ਕੰਮ ਤੇ ਗਿਆ ਸੀ ਤਕਰੀਬਨ ਮੇਰੇ ਮਾਮਾ ਜੀ ਦੇ ਬੇਟੇ ਨੇ ਮੈਨੂੰ 4:00 ਵਜੇ ਤੇ ਕੁਝ ਟਾਈਮ ਤੇ ਫੋਨ ਲਾਇਆ। 3:00 ਵਜੇ ਤੇ ਕੁਝ ਟਾਈਮ ਤੇ ਮੈਨੂੰ ਫੋਨ ਲਾਇਆ ਵੀ ਆਹ ਗੱਲਬਾਤ ਹੋ ਗਈ ਆ ਤੇ ਮੈਂ ਦਵਾ ਦਾਬ ਉਥੋਂ ਭੱਜ ਕੇ ਆਇਆ। ਜਸਟ ਐਂ ਤੇ ਮੈਂ ਵੇਖਾ ਤੇ ਮੇਰੀਆਂ ਤਾਂਵਾਂ ਨਿਕਲ ਗਿਆ ਐਨਾ ਤਸੱਦ ਨਾਲ ਮਾਰਿਆ ਗਿਆ ਇੰਨੇ ਤਸੀਹੇ ਦਿੱਤੇ ਮੈਂ ਦੱਸ ਨਹੀਂ ਸਕਦਾ ਕੀ ਨਾ ਹੀ ਵੀਰਦਾ ਜੀ ਉਹਦਾ ਨਾਮ ਹੈਗਾ ਵਾ ਗਰਜੀਤ ਸਿੰਘ ਜੀ ਤੇ ਕੀ ਗੱਲ ਹੋਈ ਏ ਸਾਰੀ ਉਹ ਜਿਹੜੀ ਤੇ ਵੇਖੋ ਜੀ ਕਹਿਣ ਦੇ ਮੁਤਾਬਕ ਇਹੀ ਗੱਲ ਹੁੰਦੀ ਆ ਕਿ ਪਿੰਡ ਦੇ ਵਿੱਚ ਕੁਝ ਇਹਨਾਂ ਦਾ ਕੋਈ ਲਾਗਡਾਟ ਹੀ ਮੇਰੇ ਸਾਹ ਦੇ ਨਾਲ ਤੇ ਭਾਈ ਨੇ ਮੈਂ ਮਤਲਬ ਦੱਸੰਦਾ ਇਹਨਾਂ ਦੇ ਬ੍ਰਦਰ ਮੈਨੂੰ ਤਾਂ ਯਾਦ ਇਹ ਸਥਿਤੀ ਦਾ ਪਤਾ ਨਹੀਂ ਭਰ ਜਿਹੜਾ ਅੱਜ ਸਾਡੇ ਪਰਾ ਨਾਲ ਐਡਾ ਮਾਰਾ ਬਹੁਤ ਹੀ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਵਾ ਤੇ ਮੈਂ ਤੇ ਪ੍ਰਸ਼ਾਸਨ ਨੂੰ ਇਹੋ ਗੱਲ ਕਹਿਣੀ ਚਾਹਣਾ ਵਾ ਕਿ 6 ਫੁੱਟ ਦੇ ਜਵਾਨ ਜਿਹੜਾ ਮਾਰ ਦਿੱਤਾ ਗਿਆ ਉਹਨੇ ਵਾਪਸ ਨਹੀਂ ਆਉਣਾ ਪਰ ਇਸ ਤੋਂ ਜ਼ਿਆਦਾ ਜਿਹੜਾ ਵਾ ਉਹ ਜਿਹੜਾ ਸਾਨੂੰ ਜਿਹੜਾ ਪਰਿਵਾਰ ਨੂੰ ਹੋਣ ਵਾਲਾ ਘਾਟਾ ਕਦੇ ਵਾਸਤੇ ਨਹੀਂ ਪੂਰਾ ਹੋ ਸਕਦਾ ਜਿਵੇਂ ਕਿ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਇੱਕ ਝਾੜੀਆਂ ਦੇ ਵਿੱਚੋਂ ਮਿਲੀ ਹੈ ਡਰੇਨ ਦੇ ਕੰਢੇ ਇਹ ਸਬੰਧਤ ਕਿੰਨੇ ਤਣੂ ਖਬਰ ਦਿੱਤੀ ਮੈਨੂੰ ਜੀ ਇਹ ਸੰਬੰਧੀ ਖਬਰ ਦਿੱਤੀ ਸੀ ਕੁਲੇਵੀਰ ਨੇ ਮੇਰੇ ਮਾਮਾ ਜੀ ਦਾ ਬੇਟਾ ਮਾਮੇ ਸਹੁਰੇ ਜੀ ਦਾ ਬੇਟਾ ਵਾ ਉਹਨੇ ਮੈਨੂੰ 4:00 ਵਜੇ ਕੁਝ ਕੁ ਮਿੰਟਾਂ ਦੇ ਫੋਨ ਲਾਇਆ ਵਾ ਤੇ ਉਸ ਟਾਈਮ ਤੇ ਮੈਂ ਦਵਾ-ਦਵੋਤੋਂ ਭੱਜ ਕੇ ਆਇਆ ਤੇ ਮੈਂ ਵੀਰ ਦੀ ਹਾਲਤ ਵੇਖੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ ਭਰਾ ਬੁਰਾ ਹਾਲ ਹੋਇਆ ਅਜੇ 3 ਕੁ ਮਹੀਨੇ ਚਾਰ ਵਿਆਹ ਨੂੰ ਹੋਏ ਸੀ ਤੇ ਬੁਰਾ ਹਾਲ ਹੋਇਆ ਬੜੇ ਤਸੀਹੇ ਦਿੱਤੇ ਗਏ ਜਿੱਥੋਂ ਤੱਕ ਕਿ ਐਡਾ ਨੌਜਵਾਨ ਸੋਹਣਾ ਤੁਹਾਨੂੰ ਦਿਖਾ ਦਿੰਨੇ ਉਹਦਾ ਮਤਲਬ ਵੀ ਐਡਾ ਨੌਜਵਾਨ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਤਸੀਹੇ ਦੇ ਦੇ ਮਾਰਿਆ ਕੁਝ ਬੋਲਣੇ ਜਾਂਦੇ ਉਹਦੇ ਪੈਰ ਦੇ ਵਿੱਚ ਕੋਈ ਰਸੇ ਵਰਗਾ ਵਗੈਰਾ ਬਿਲਕੁਲ ਜੀ ਉਹਦੀਆਂ ਬਾਹਾਂ ਆਹਰ ਉੱਤੇ ਬੰਨੀਆਂ ਹੋਈਆਂ ਸੀ ਬੈਕਸਾਉਂਡ ਨੂੰ ਤੇ ਲੱਤਾਂ ਨਾਲ ਵੀ ਲੱਤਾਂ ਤੇ ਵੀ ਰस्सियां ਬਲੇਟੀਆਂ ਹੋਈਆਂ ਸੀ ਤੇ ਉਹਦੇ ਮੇਰੇ ਸਾਹਮਣੇ ਨਾਲ ਜਿਹੜਾ ਵਾ ਮੈਨੂੰ ਤਾਂ ਐਂ ਲੱਗਦਾ ਜਿਸ ਤਰ੍ਹਾਂ ਵੀ ਕਰੰਟ ਕਰੰਟਾਂ ਨਾਲ ਲੱਗਾ ਵੀ ਜਿੱਦ ਤੱਕ ਪ੍ਰਸਾਂ ਪ੍ਰੋਸਾਂ ਬਹੁਤ ਬੁਰੀ ਹਾਲਤ ਦੇ ਨਾਲ ਹੈ ਮਾਰਿਆਗਾ ਕੁਝ ਕਹਿ ਨਹੀਂ ਸਕਦੇ ਕੀ ਪ੍ਰਸ਼ਾਸਨ ਤੋਂ ਮੰਗ ਕਰੀ ਬਿਲਕੁਲ ਜੀ ਪ੍ਰਸ਼ਾਸਨ ਨੂੰ ਮੈਂ ਉਹ ਬੇਨਤੀ ਕਰਨਾ ਚਾਹਣਾ ਵਾ ਕਿ ਪ੍ਰਸ਼ਾਸਨ ਬਹੁਤ ਤਰੀਕੇ ਨਾਲ ਕਾਨੂੰਨੀ ਕਾਰਵਾਈ ਕਰ ਰਿਹਾ ਵਾ ਤੇ ਮੈਂ ਤੇ ਇਹੀ ਬੇਨਤੀ ਕਰਨਾ ਚਾਹਣਾ ਵਾ ਕਿ ਸਾਨੂੰ ਗਰੀਬਾਂ ਨੂੰ ਜਿਹੜਾ ਇਨਸਾਫ ਸਿਰਫ ਤੇ ਸਿਰਫ ਕਾਨੂੰਨ ਦੇ ਮੁਤਾਬਕ ਜਿਹੜਾ ਇਨਸਾਫ ਬਹੁਤ ਹੀ ਵਧੀਆ ਜਿਹੜੇ ਐਸਐਚਓ ਸਾਹਿਬ ਆ ਬਹੁਤ ਵਧੀਆ ਨਾਲ ਡੀਲ ਕਰ ਰਹੇ ਆ ਬਹੁਤ ਹੀ ਢੰਗਾਈ ਨਾਲ ਮਤਲਬ ਕਰ ਰਹੇ ਆ ਵੀ ਕੈਮਰੇ ਕੁੰਮਰੇ ਫੁੱਲੰਦਾ ਆ ਮੈਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਨਾ ਪ੍ਰਸ਼ਾਸਨ ਦਾ ਵੀ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਫੜ ਕੇ ਉਹਦੇ ਤੇ ਉਹਨਾਂ ਨੂੰ ਸਲਾਖਾ ਪਿਛੇ ਕਰਨਗੇ। ਬੰਦਾ ਕਤਲ ਹੋਇਆ ਸਰ ਕੀ ਸ਼ਰਮਸਲਾ ਜੀ। ਅ ਸਾਨੂੰ ਇੱਕ ਸਟੇਟਮੈਂਟ ਜਿਹੜੀ ਹੈ ਸੁਰਜੀਤ ਸਿੰਘ ਨੇ ਜਿਹੜੀ ਹੈ ਰਿਕਾਰਡ ਕਰਾਈ ਹੈ ਜਿਹਦੇ ਵਿੱਚ ਉਹਨੇ ਦੱਸਿਆ ਕਿ ਉਹਦੇ ਚਾਚੀ ਦਾ ਲੜਕਾ ਹੈ ਆਪਣੇ ਗੁਰਜੀਤ ਸਿੰਘ son of ਚੰਤਾ ਸਿੰਘ ਪਾਸਿਪਿੰਡ ਬਲੇਰ ਏ 9 ਵਜੇ ਸਵੇਰ ਆਪਣੇ ਘਰੋਂ ਜਿਹੜਾ ਜਿਹੜੀ ਉਹ ਟੂੜੀ ਵੜਾ ਰਹੀ ਸੀ ਉਹਦੀ ਲੇਬਰ ਨੂੰ ਰੋਟੀ ਦੇਣ ਵਾਸਤੇ ਗਿਆ ਸੀ ਤੇ ਬਾਅਦ ਵਿੱਚ પાਪਸ ਨਹੀਂ ਆਇਆ ਤੇ ਵਕਤ ਕਰੀਬ 3:00 ਵਜੇ ਇਹਨੂੰ ਫੋਨ ਟਰਾਈ ਕਰਨ ਤੇ ਜਿਹੜਾ ਇਹਦਾ ਫੋਨ ਕਿਸੇ ਅਣਜਾਣ ਵਿਅਕਤੀ ਨੇ ਚੱਕਿਆ ਤੇ ਉਹਨੇ ਦੱਸਿਆ ਕਿ ਇਹ ਇਸ ਬੰਦੇ ਦੀ ਜਿਹੜੀ ਡੈੱਡ ਬੋਡੀ ਹੈ ਉਹ ਡਰੇਨ ਦੇ ਲਾਗੇ ਪਈ ਹੋਈ ਹੈ ਸੋ ਅਸੀਂ ਇਹਨਾਂ ਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਤੇ ਮੌਕੇ ਤੇ ਜਾ ਕੇ ਮੁਲਾਜ਼ਮਾਂ ਕੋਲ ਕਰਕੇ ਜੋ ਵੀ ਕਾਰਵਾਈ ਪਾੰਦੀ ਹੋ ਕਰਾ ਸਰ ਲਾਸ਼ ਨੂੰ ਕਬਜ਼ੇ ਵਿੱਚ ਲੈ ਲੈਗੇ ਅ ਜੀ ਅਸੀਂ ਜਿਹੜੀ ਡੈੱਡ ਬੋਡੀ ਹੈ ਉਹਨੂੰ ਪੋਸਟਮਾਰਟਮ ਕਰਾਉਣ ਲਈ ਕਰਾਉਣ ਲਈ ਸੀੜਾਵਾ ਨੂੰ ਡੈੱਡ ਹਸਪਤਲ ਜਿਹੜਾ ਜਮਾ ਕਰਾ ਦਿੱਤਾ ਤੇ ਸਵੇਰ ਜਿਹੜਾ ਉਹਦਾ ਪੋਸਟਮਾਰਟਮ ਕਰਾਇਆ ਜਾਏਗਾ ਕਿਉਂਕਿ ਵਕਤ ਬગાਹੋਗੇ ਚਲੋ